ਪਿੰਡੂ ਵਿਕਾਸ ਦੇ ਪੰਚਾਇਤ ਮੰਤਰੀ ਪੰਜਾਬ ਦਰੁਨਪ੍ਰੀਤ ਸਿੰਘ ਸੋਧ ਵੱਲੋਂ ਫਤੇਗੜ ਸਾਹਿਬ ਦੇ ਖੇਡ ਸਟੇਡੀਅਮ ਵਿਖੇ ਨਵੇਂ ਚੁਣੇਗੇ 245595 ਸੌਣ ਚਕੋਈ ਇਸ ਮੌਕੇ ਸੰਬੋਧਨ ਕਰਦੇ ਪੰਚਾਇਤ ਮੰਤਰੀ ਨੇ ਕਿਹਾ ਕਿ ਇਸ ਵਾਰ ਪਹਿਲੀ ਵਾਰ ਦੇਖਣ ਨੂੰ ਆਇਆ ਹੈ ਕਿ ਵੱਡੀ ਗਿਣਤੀ ਵਿੱਚ 3000 ਦੇ ਲਗਭਗ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਹਨ ਅਤੇ ਪੰਜਾਬ ਸਰਕਾਰ ਵੱਲੋਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਨੂੰ 5 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇਗੀ ਪੰਜਾਸੀ ਸ਼ਹੀਦਾਂ ਦੀ ਮਹਾਨ ਧਰਤੀ ਸ਼੍ਰੀ ਫਤਿਹਗੜ ਸਾਹਿਬ 'ਚ ਅੱਜ ਅਸੀਂ ਇਕੱਠੇ ਹੋਏ ਹਾਂ ਅੱਜ ਉਰੇ ਜਿਹੜਾ ਸੀ ਜਿਲਾ ਬਾਜ ਜੋ ਸੌ ਚੁੱਕ ਸਮਾਗਮ ਸੀ ਪੰਚਾਂ ਦਾ ਉਹ ਅੱਜ ਪ੍ਰੋਗਰਾਮ ਸੀ ਜਿਹੜਾ ਆਪਣਾ ਆਪਣਾ ਗੌਰਮੈਂਟ ਨੇ ਸਰਕਾਰੀ ਪੱਤਰ ਦੇ ਉੱਤੇ ਜਿਹਦੇ ਵਿੱਚ ਅੱਜ ਸਾਡੇ ਮਾਨਯੋਗ ਚੋਣੇਗੇ ਪੰਚਾਂ ਨੂੰ ਅੱਜ ਸੌਂ ਚਕਾਈ ਗਈ ਹੈ ਔਰ ਜਿੱਥੇ ਅੱਜ ਮੈਂ ਉੱਥੇ ਉਹਨਾਂ ਨੂੰ ਸੌਂ ਚਕਵਾਈ ਹੈ ਉੱਥੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਬੜੀ ਆਸ ਤੇ ਉਮੀਦ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਿੰਡਾਂ ਦੀ ਨੁਹਾਰ ਬਦਲਣ ਦੇ ਵਿੱਚ ਉਹ ਆਪਣੀ ਅਹਿਮ ਭੂਮਿਕਾ ਨਿਭਾੜੇ ਤੇ ਕੱਲ ਨੂੰ VOTING ਹੋਣ ਜਾ ਰਹੀ ਹੈ ਪੰਜਾਬ ਦੇ ਜਿਹੜੇ ਜੰਮੀ ਚੋਣਾਂ ਦੀ ਤੇ ਕਿੱਦਾਂ ਦੇ ਨਤੀਜੇ ਆਉਣਗੇ ਦੇਖੋ ਅੱਜ ਦਾ ਇਹ ਜਿਹੜਾ ਸਮਾਗਮ ਇਹ ਸਮਾਗਮ ਜਿਹੜਾ ਸੀ ਆਪਾਂ ਉਹਦੇ ਰਿਲੇਟਡ ਹੀ ਦਈਏ ਤਾਂ ਕਿੰਨੇ ਕਿ ਸਰਬਸੰਮਤੀਆਂ ਆਬਜੈਕਟਿਵ ਉਹਦਾ ਕੋਲ ਦੱਸ ਲਾਗਭਗ ਲਾਗਭਗ ਪੂਰੇ ਪੰਜਾਬ ਦੇ ਅੰਦਰ ਇਸ ਵਾਰ ਜਿਹੜੀਆਂ ਹੈ 2.5 ਤੋਂ 3000 ਦੇ ਵਿੱਚ ਵਿੱਚ ਸਰਬਸੰਮਤੀਆਂ ਹੋਈਆਂ ਜਿਹੜੀਆਂ ਕਿ ਅੱਜ ਤੱਕ ਦਾ ਆਪਣਾ ਸਭ ਤੋਂ ਵੱਡਾ ਇਤਿਹਾਸਿਕ ਰਿਕਾਰਡ ਹੈ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋ ਕੇ ਇਸ ਉਪਰਤੀ ਕਰਿਆ ਦੇ ਵਿੱਚ ਆਇਆ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸਰਬਸੰਪਤੀਆਂ ਜਿਹੜੀਆਂ ਇਸ ਵਰਤ ਵਿੱਚ ਪੰਜਾਬ ਸਰਕਾਰ ਵੱਲੋਂ ਦੇ ਦਿੱਤੀ ਕਿ 5 ਲੱਖ ਰੁਪਏ ਦੀ 5 ਲੱਖ ਹਾਂਜੀ ਜਿਵੇਂ ਜਿਵੇਂ ਸਾਡੇ ਕੋਲ ਦੇਖੋ ਗੱਲ ਇਹ ਹੈ ਹਰ ਜਿਹੜੀ ਚੀਜ਼ ਹੈ ਹਰ ਚੀਜ਼ ਦਾ ਇੱਕ ਸਮਾਂ ਹੈ ਜਿਹੜਾ ਉਹ ਨਿਤ ਸਮਾਪਤ ਤਰੀਕੇ ਨਾਲ ਚੱਲਦੀ ਹੈ ਜਿਵੇਂ ਜਿਵੇਂ ਸਾਡੇ ਕੋਲ ਪਿੱਛੋਂ ਫੰਡਿੰਗ ਦੀ ਅਰੇਂਜਮੈਂਟ ਹੁੰਦੀ ਜਾਊਗੀ ਅਸੀਂ ਪਿੰਡਾਂ ਦੇ ਲਈ ਪੈਸਿਆਂ ਦੀ ਡਿਸਪਰਸਮੈਂਟ ਕਰਦੇ ਜਾਵਾਂਗੇ ਸਰਪੰਚਾਂ ਦੇ ਜਿਹੜੇ ਮਾਨ ਭੱਤੇ ਨੇ ਉਹਦੇ ਵਿੱਚ ਵਾਦਾ ਕੀਤਾ ਜਾਵੇਗਾ ਕਿ ਉਹ ਮੁੱਖ ਮੰਤਰੀ ਸਾਹਿਬ ਦੇ ਖਰੋਰੋਗੈਟਿਵ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز